ਵਿੱਚ ਉਸ ਦਿਨ ਅਜੀਬ ਜਿਹੀ ਖਾਮੋਸ਼ੀ ਸੀ। ਇਹ ਖਾਮੋਸ਼ੀ ਕਿਸੇ ਤੂਫਾਨ ਤੋਂ ਪਹਿਲਾਂ ਦੀ ਨਹੀਂ, ਸਗੋਂ ਇੱਕ ਸਲਤਨਤ ਦੇ ਉਜੜਨ ਦੀ ਗਵਾਹੀ ਭਰ ਰਹੀ ਸੀ। ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਸਿਰਫ 16 ਮਹੀਨੇ ਬਾਅਦ ਉਹਨਾਂ ਦਾ ਵੱਡਾ ਪੁੱਤਰ ਮਹਾਰਾਜਾ ਖੜਕ ਸਿੰਘ ਵੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ ਸੀ। ਖੜਕ ਸਿੰਘ ਦਾ ਪੁੱਤਰ ਕੰਵਰ ਨੌਨਿਹਾਲ ਸਿੰਘ ਜਦੋਂ ਪਿਤਾ ਦਾ ਸਸਕਾਰ ਕਰਕੇ ਵਾਪਸ ਕਿਲ੍ਹੇ ਵੱਲ ਆ ਰਿਹਾ ਸੀ, ਤਾਂ ਕਿਲ੍ਹੇ ਦੇ ਦਰਵਾਜ਼ੇ ਉੱਤੇ ਮੌਤ ਉਸ ਦਾ ਇੰਤਜ਼ਾਰ ਕਰ ਰਹੀ ਸੀ। ਜਿਵੇਂ ਹੀ ਕੰਵਰ ਨੌਨਿਹਾਲ ਸਿੰਘ ਅਤੇ ਮੀਆਂ ਊਧਮ ਸਿੰਘ ਦਰਵਾਜ਼ੇ ਦੇ ਹੇਠੋਂ ਲੰਘੇ, ਅਚਾਨਕ ਬਾਰੂਦ ਫਟਣ ਵਰਗੀ ਆਵਾਜ਼ ਆਈ ਅਤੇ ਦਰਵਾਜ਼ੇ ਦੀ ਡਾਟ ਉਹਨਾਂ ਉੱਪਰ ਡਿੱਗ ਪਈ। ਇੱਥੇ ਇੱਕ ਅਹਿਮ ਚਸ਼ਮਦੀਦ ਗਵਾਹ ਮੌਜੂਦ ਸੀ, ਅਮਰੀਕੀ ਕਰਨਲ ਅਲੈਗਜ਼ੈਂਡਰ ਗਾਰਡਨਰ। ਗਾਰਡਨਰ ਆਪਣੀਆਂ ਯਾਦਾਂ ਵਿੱਚ ਲਿਖਦਾ ਹੈ, "ਮੈਂ ਉਸ ਵਕਤ ਦਰਵਾਜ਼ੇ ਦੇ ਬਿਲਕੁਲ ਕੋਲ ਖੜ੍ਹਾ ਸੀ। ਮੈਂ ਵਜ਼ੀਰ ਧਿਆਨ ਸਿੰਘ ਡੋਗਰਾ ਨੂੰ ਹੱਥ ਨਾਲ ਇੱਕ ਖਾਸ ਇਸ਼ਾਰਾ ਕਰਦੇ ਵੇਖਿਆ ਅਤੇ ਉਸੇ ਪਲ ਮਲਬਾ ਹੇਠਾਂ ਆ ਡਿੱਗਿਆ।" ਊਧਮ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ, ਪਰ ਕੰਵਰ ਨੌਨਿਹਾਲ ਸਿੰਘ ਸਿਰਫ ਜ਼ਖਮੀ ਸੀ। ਉਹ ਹੋਸ਼ ਵਿੱਚ ਸੀ ਅਤੇ ਪਾਣੀ ਮੰਗ ਰਿਹਾ ਸੀ। ਪਰ ਸਾਜ਼ਿਸ਼ ਇੱਥੇ ਖਤਮ ਨਹੀਂ ਹੋਈ। ਧਿਆਨ ਸਿੰਘ ਨੇ ਤੁਰੰਤ ਹੁਕਮ ਦਿੱਤਾ ਕਿ ਕੰਵਰ ਨੂੰ ਪਾਲਕੀ ਵਿੱਚ ਪਾ ਕੇ ਕਿਲ੍ਹੇ ਦੇ ਅੰਦਰ ਲਿਜਾਇਆ ਜਾਵੇ। ਉਸ ਨੇ ਮਹਾਰਾਜਾ ਰਣਜੀਤ ਸਿੰਘ ਦੇ ਵਫਾਦਾਰ ਸਰਦਾਰ ਲਹਿਣਾ ਸਿੰਘ ਮਜੀਠੀਆ ਨੂੰ ਵੀ ਪਾਲਕੀ ਦੇ ਨੇੜੇ ਨਹੀਂ ਜਾਣ ਦਿੱਤਾ। ਕਿਲ੍ਹੇ ਦੇ ਦਰਵਾਜ਼ੇ ਬੰਦ ਕਰ ਦਿੱਤੇ ਗਏ। ਅੰਦਰ ਕੀ ਹੋਇਆ, ਉਹ ਸਿਰਫ ਕਿਲ੍ਹੇ ਦੀਆਂ ਕੰਧਾਂ ਜਾਣਦੀਆਂ ਹਨ। ਜਦੋਂ ਕੁਝ ਘੰਟਿਆਂ ਬਾਅਦ ਖਬਰ ਆਈ ਤਾਂ ਕੰਵਰ ਮਰ ਚੁੱਕਾ ਸੀ। ਡਾਕਟਰਾਂ ਦੇ ਅਨੁਸਾਰ ਉਸ ਦੇ ਸਿਰ ਤੇ ਗੰਭੀਰ ਸੱਟ ਸੀ, ਜਦੋਂ ਕਿ ਡਿੱਗਣ ਵੇਲੇ ਸੱਟ ਇੰਨੀ ਡੂੰਘੀ ਨਹੀਂ ਸੀ। ਇਤਿਹਾਸਕਾਰ ਇਸ ਗੱਲ ਤੇ ਸਹਿਮਤ ਹਨ ਕਿ ਜ਼ਖਮੀ ਕੰਵਰ ਨੂੰ ਡੋਗਰਿਆਂ ਦੇ ਭਾੜੇ ਦੇ ਸਿਪਾਹੀਆਂ ਨੇ ਸਿਰ ਵਿੱਚ ਪੱਥਰ ਨਾਲ ਵਾਰ ਕਰ ਕਰ ਕੇ ਮਾਰ ਦਿੱਤਾ ਸੀ। ਕੰਵਰ ਦੀ ਮੌਤ ਤੋਂ ਬਾਅਦ ਡੋਗਰਿਆਂ ਨੇ ਦਹਿਸ਼ਤ ਫੈਲਾਉਣ ਲਈ ਇੱਕ ਹੋਰ ਕਾਰਾ ਕੀਤਾ। ਕੰਵਰ ਨੌਨਿਹਾਲ ਸਿੰਘ ਦੇ ਸਸਕਾਰ ਮੌਕੇ ਉਸ ਦੀਆਂ ਦੋ ਨੌਜਵਾਨ ਰਾਣੀਆਂ ਅਤੇ ਚਾਰ ਦਾਸੀਆਂ ਨੂੰ ਜ਼ਬਰਦਸਤੀ ਸਤੀ ਕਰ ਦਿੱਤਾ ਗਿਆ। ਇਹ ਸਿਰਫ ਰਸਮ ਨਹੀਂ ਸੀ, ਇਹ ਲਾਹੌਰ ਦਰਬਾਰ ਦੇ ਬਾਕੀ ਸਰਦਾਰਾਂ ਨੂੰ ਇਹ ਸੁਨੇਹਾ ਸੀ ਕਿ ਹੁਣ ਤਾਕਤ ਡੋਗਰਿਆਂ ਦੇ ਹੱਥ ਵਿੱਚ ਹੈ। ਇੱਕੋ ਦਿਨ ਵਿੱਚ ਪੰਜਾਬ ਨੇ ਆਪਣੇ ਦੋ ਮਹਾਰਾਜੇ ਗੁਆ ਲਏ ਸਨ। ਤਖਤ ਖਾਲੀ ਸੀ ਅਤੇ ਦੁਸ਼ਮਣ ਆਪਣੀਆਂ ਨਜ਼ਰਾਂ ਟਿਕਾਈ ਬੈਠੇ ਸਨ। ਹੁਣ ਸਵਾਲ ਸੀ, ਤਖਤ ਦਾ ਮਾਲਕ ਕੌਣ? ਮਹਾਰਾਜਾ ਰਣਜੀਤ ਸਿੰਘ ਦਾ ਦੂਜਾ ਪੁੱਤਰ ਸ਼ੇਰ ਸਿੰਘ, ਜੋ ਬਟਾਲੇ ਵਿੱਚ ਸੀ, ਤਖਤ ਦਾ ਸਭ ਤੋਂ ਮਜ਼ਬੂਤ ਦਾਅਵੇਦਾਰ ਸੀ।
ਫੌਜ ਉਸ ਨੂੰ ਪਸੰਦ ਕਰਦੀ ਸੀ, ਪਰ ਲਾਹੌਰ ਕਿਲ੍ਹੇ ਵਿੱਚ ਬੈਠੀ ਮਹਾਰਾਣੀ ਚੰਦ ਕੌਰ, ਖੜਕ ਸਿੰਘ ਦੀ ਵਿਧਵਾ, ਨੇ ਹਾਰ ਮੰਨਣ ਤੋਂ ਇਨਕਾਰ ਕਰ ਦਿੱਤਾ। ਚੰਦ ਕੌਰ ਕਨ੍ਹਈਆ ਮਿਸਲ ਦੇ ਜੈਮਲ ਸਿੰਘ ਦੀ ਧੀ ਸੀ। ਉਸ ਦੀਆਂ ਰਗਾਂ ਵਿੱਚ ਯੋਧਿਆਂ ਦਾ ਖੂਨ ਸੀ। ਉਸਨੇ ਦਾਅਵਾ ਕੀਤਾ ਕਿ ਕੰਵਰ ਨੌਨਿਹਾਲ ਸਿੰਘ ਦੀ ਵਿਧਵਾ ਰਾਣੀ ਗਰਭਵਤੀ ਹੈ ਅਤੇ ਆਉਣ ਵਾਲਾ ਬੱਚਾ ਹੀ ਪੰਜਾਬ ਦਾ ਵਾਰਸ ਹੋਵੇਗਾ। ਜਦੋਂ ਤੱਕ ਬੱਚਾ ਪੈਦਾ ਨਹੀਂ ਹੁੰਦਾ, ਉਹ ਬਤੌਰ ਮਲਿਕਾ ਮੁਕੱਦਸ ਰਾਜ ਕਰੇਗੀ। ਇੱਥੇ ਇਤਿਹਾਸਕਾਰ ਦੋ ਦਾਅਵੇ ਲਿਖਦੇ ਹਨ। ਪਹਿਲਾ ਕਿ ਇਹ ਇੱਕ ਸਿਆਸੀ ਚਾਲ ਸੀ, ਅਸਲ ਵਿੱਚ ਕੋਈ ਗਰਭ ਅਵਸਥਾ ਨਹੀਂ ਸੀ, ਪਰ ਸੰਧਾਵਾਲੀਏ ਸਰਦਾਰਾਂ ਨੇ ਇਸ ਝੂਠ ਨੂੰ ਹਥਿਆਰ ਬਣਾਇਆ ਤਾਂ ਜੋ ਸ਼ੇਰ ਸਿੰਘ ਨੂੰ ਤਖ਼ਤ ਤੋਂ ਦੂਰ ਰੱਖਿਆ ਜਾ ਸਕੇ। ਦੂਸਰਾ ਦਾਅਵਾ ਇਹ ਕੀਤਾ ਜਾਂਦਾ ਹੈ ਕਿ ਰਾਣੀ ਗਰਭਵਤੀ ਸੀ, ਪਰ ਉਸ ਦਾ ਗਰਭ ਧਿਆਨ ਸਿੰਘ ਡੋਗਰੇ ਵੱਲੋਂ ਸਾਜ਼ਿਸ਼ੀ ਤਰੀਕੇ ਨਾਲ ਗਿਰਾ ਦਿੱਤਾ ਗਿਆ ਸੀ। ਧਿਆਨ ਸਿੰਘ ਨੇ ਫੌਜ ਵਿੱਚ ਪ੍ਰੋਪੇਗੰਡਾ ਫੈਲਾ ਦਿੱਤਾ ਕਿ ਇੱਕ ਔਰਤ ਦਾ ਰਾਜ ਖਾਲਸੇ ਲਈ ਸ਼ਰਮ ਦੀ ਗੱਲ ਹੈ, ਚੰਦ ਕੌਰ ਅੰਗਰੇਜ਼ਾਂ ਨਾਲ ਰਲ ਗਈ ਹੈ ਅਤੇ ਉਹ ਪੰਜਾਬ ਅੰਗਰੇਜ਼ਾਂ ਨੂੰ ਵੇਚ ਦੇਵੇਗੀ। ਇਹ ਝੂਠਾ ਪ੍ਰਚਾਰ ਸੁਣ ਕੇ ਸਿੱਖ ਫੌਜੀ ਭੜਕ
In Albion, no matter where you go or what you do, your mount will accompany you on your journey.
ਉੱਠੇ। ਜਨਵਰੀ 1841 ਵਿੱਚ ਸ਼ੇਰ ਸਿੰਘ ਲਗਭਗ 70,000 ਫੌਜੀਆਂ ਅਤੇ 200 ਤੋਪਾਂ ਦੇ ਨਾਲ ਲਾਹੌਰ ਪਹੁੰਚ ਗਿਆ। ਲਾਹੌਰ ਦੇ ਸ਼ਹਿਰੀ ਦਰਵਾਜ਼ੇ ਰਿਸ਼ਵਤ ਦੇ ਕੇ ਖੁਲਵਾ ਲਏ ਗਏ, ਪਰ ਕਿਲ੍ਹਾ ਬੰਦ ਰਿਹਾ। 14 ਜਨਵਰੀ 1841 ਦੀ ਸਵੇਰ ਲਾਹੌਰ ਲਈ ਕਿਆਮਤ ਲੈ ਕੇ ਆਈ। ਇਹ ਲੜਾਈ ਇਤਿਹਾਸ ਦੀ ਸਭ ਤੋਂ ਅਜੀਬ ਲੜਾਈ ਸੀ। ਕਿਲ੍ਹੇ ਦੇ ਅੰਦਰ ਵੀ ਸਿੱਖ ਫੌਜ ਸੀ ਅਤੇ ਬਾਹਰ ਵੀ ਸਿੱਖ ਫੌਜ। ਸ਼ੇਰ ਸਿੰਘ ਨੇ ਕਿਲ੍ਹੇ ਨੂੰ ਫਤਿਹ ਕਰਨ ਲਈ ਬਾਦਸ਼ਾਹੀ ਮਸਜਿਦ ਦੀ ਵਰਤੋਂ ਕੀਤੀ। ਮਸਜਿਦ ਦੇ ਉੱਚੇ ਮੀਨਾਰਾਂ ਉੱਤੇ ਜ਼ੰਬੂਰਕ ਚੜ੍ਹਾ ਦਿੱਤੀਆਂ ਗਈਆਂ, ਜੋ ਕਿ ਊਠਾਂ ਤੇ ਲੱਦਣ ਵਾਲੀਆਂ ਹਲਕੀਆਂ ਤੋਪਾਂ ਨੂੰ ਕਿਹਾ ਜਾਂਦਾ ਹੈ। ਮੀਨਾਰਾਂ ਦੀ ਉਚਾਈ ਤੋਂ ਸਿੱਧਾ ਨਿਸ਼ਾਨਾ ਕਿਲ੍ਹੇ ਦੇ ਦੀਵਾਨੇ ਆਮ ਅਤੇ ਸ਼ੀਸ਼ ਮਹਿਲ ਤੇ ਲਗਾਇਆ ਗਿਆ। ਜਵਾਬ ਵਿੱਚ ਗੁਲਾਬ ਸਿੰਘ ਦੇ ਤੋਪਚੀਆਂ ਨੇ ਕਿਲ੍ਹੇ ਦੀਆਂ ਬੁਰਜੀਆਂ ਤੋਂ ਮਸਜਿਦ ਤੇ ਗੋਲੇ ਦਾਗੇ। ਇਤਿਹਾਸਕਾਰ ਦੱਸਦੇ ਹਨ ਕਿ 3 ਦਿਨਾਂ ਤੱਕ ਲਾਹੌਰ ਧਮਾਕਿਆਂ ਨਾਲ ਕੰਬਦਾ ਰਿਹਾ। ਮਸਜਿਦ ਦੇ ਗੁੰਬਦਾਂ ਨੂੰ ਨੁਕਸਾਨ ਪਹੁੰਚਿਆ ਅਤੇ ਕਿਲ੍ਹੇ ਦੇ ਅੰਦਰ ਖੂਨ ਦੀ ਹੋਲੀ ਖੇਡੀ ਗਈ। 4000 ਤੋਂ ਵੱਧ ਸੈਨਿਕ ਇਸ ਘਰੇਲੂ ਜੰਗ ਵਿੱਚ ਮਾਰੇ ਗਏ। ਲਾਹੌਰ ਦੀਆਂ ਗਲੀਆਂ ਵਿੱਚ ਲਾਸ਼ਾਂ ਚੁੱਕਣ ਵਾਲਾ ਕੋਈ ਨਹੀਂ ਸੀ।
3 ਦਿਨਾਂ ਬਾਅਦ ਜਦੋਂ ਗੋਲਾ ਬਾਰੂਦ ਖਤਮ ਹੋ ਗਿਆ ਤਾਂ ਧਿਆਨ ਸਿੰਘ ਨੇ ਸਮਝੌਤਾ ਕਰਵਾਇਆ। ਸ਼ੇਰ ਸਿੰਘ ਮਹਾਰਾਜਾ ਬਣੇਗਾ, ਚੰਦ ਕੌਰ ਨੂੰ 9 ਲੱਖ ਦੀ ਜਗੀਰ ਦਿੱਤੀ ਜਾਵੇਗੀ, ਗੁਲਾਬ ਸਿੰਘ ਅਤੇ ਉਸ ਦੀ ਫੌਜ ਨੂੰ ਕਿਲ੍ਹੇ ਤੋਂ ਸੁਰੱਖਿਅਤ ਬਾਹਰ ਜਾਣ ਦਿੱਤਾ ਜਾਵੇਗਾ। ਇਹ ਸੁਰੱਖਿਅਤ ਰਸਤਾ ਸਿੱਖ ਖਜ਼ਾਨੇ ਦੀ ਲੁੱਟ ਦਾ ਕਾਰਨ ਬਣਿਆ। 19 ਜਨਵਰੀ ਦੀ ਅੱਧੀ ਰਾਤ ਨੂੰ ਗੁਲਾਬ ਸਿੰਘ ਕਿਲ੍ਹੇ ਤੋਂ ਬਾਹਰ ਨਿਕਲਿਆ। ਉਹ ਖਾਲੀ ਹੱਥ ਨਹੀਂ ਸੀ। ਸਰ ਲੈਪਲ ਗ੍ਰਿਫਨ ਲਿਖਦੇ ਹਨ ਕਿ ਗੁਲਾਬ ਸਿੰਘ ਆਪਣੇ ਨਾਲ 16 ਵੱਡੇ ਗੱਡੇ ਸੋਨੇ, ਚਾਂਦੀ ਅਤੇ ਮੋਹਰਾਂ ਦੇ ਲੈ ਕੇ ਗਿਆ। 500 ਘੋੜਿਆਂ ਉੱਤੇ ਕਸ਼ਮੀਰੀ ਪਸ਼ਮੀਨਾ ਅਤੇ ਕੀਮਤੀ ਬਰਤਨ ਲੱਦੇ ਹੋਏ ਸਨ। ਸਭ ਤੋਂ ਕੀਮਤੀ ਹੀਰੇ ਡੋਗਰਾ ਸਿਪਾਹੀਆਂ ਨੇ ਆਪਣੀਆਂ ਵਰਦੀਆਂ ਦੀਆਂ ਤਹਿਆਂ ਅਤੇ ਰਜਾਈਆਂ ਵਿੱਚ ਸਿਉਂ ਲਏ ਸਨ। ਇਹ ਉਹ ਦੌਲਤ ਸੀ ਜੋ ਮਹਾਰਾਜਾ ਰਣਜੀਤ ਸਿੰਘ ਨੇ 40 ਸਾਲਾਂ ਵਿੱਚ ਅਫਗਾਨਿਸਤਾਨ ਤੋਂ ਲੈ ਕੇ ਮੁਲਤਾਨ ਤੱਕ ਜਿੱਤਾਂ ਪ੍ਰਾਪਤ ਕਰਕੇ ਇਕੱਠੀ ਕੀਤੀ ਸੀ। ਗੁਲਾਬ ਸਿੰਘ ਇਸ ਦੌਲਤ ਨਾਲ ਜੰਮੂ ਚਲਾ ਗਿਆ ਅਤੇ ਬਾਅਦ ਵਿੱਚ ਇਸੇ ਪੈਸੇ ਨਾਲ ਅੰਗਰੇਜ਼ਾਂ ਤੋਂ ਕਸ਼ਮੀਰ ਦਾ ਰਾਜ ਖਰੀਦਿਆ। ਸ਼ੇਰ ਸਿੰਘ ਤਖਤ ਤੇ ਤਾਂ ਬੈਠ ਗਿਆ, ਪਰ ਰਾਜ ਕਰਨ ਦੀ ਤਾਕਤ ਗੁਆ ਚੁੱਕਾ ਸੀ। ਇਸ ਜੰਗ ਨੇ ਫੌਜ ਦਾ ਅਨੁਸ਼ਾਸਨ ਖਤਮ ਕਰ ਦਿੱਤਾ। ਸਿਪਾਹੀਆਂ ਨੂੰ ਸਮਝ ਆ ਗਈ ਕਿ ਉਹ ਰਾਜੇ ਬਣਾ ਵੀ ਸਕਦੇ ਹਨ ਅਤੇ ਮਿਟਾ ਵੀ ਸਕਦੇ ਹਨ। ਇਸ ਸਮੇਂ ਪੰਜਾਬ ਵਿੱਚ ਇੱਕ ਨਵੀਂ ਲਹਿਰ ਉੱਠੀ, ਜਿਸ ਨੂੰ ਮਾਰੋ ਮੁਨਸ਼ੀ ਨੂੰ ਕਿਹਾ ਗਿਆ। ਸਿਪਾਹੀਆਂ ਨੂੰ ਕਈ ਮਹੀਨਿਆਂ ਤੋਂ ਤਨਖਾਹਾਂ ਨਹੀਂ ਸਨ ਮਿਲੀਆਂ, ਜਿਸ ਲਈ ਉਹ ਮੁਨਸ਼ੀਆਂ ਨੂੰ ਜ਼ਿੰਮੇਵਾਰ ਮੰਨਦੇ ਸਨ। ਹਰ ਰੈਜੀਮੈਂਟ ਵਿੱਚ ਪੰਚਾਇਤਾਂ ਬਣ ਗਈਆਂ। ਸਿਪਾਹੀ ਆਪਣੇ ਅਫਸਰਾਂ ਦਾ ਹੁਕਮ ਨਹੀਂ ਸਨ ਮੰਨਦੇ, ਸਗੋਂ ਪੰਚਾਇਤ ਦੇ ਫੈਸਲੇ ਮੰਨਦੇ ਸਨ। ਲਾਹੌਰ ਵਿੱਚ ਕਤਲੇਆਮ ਸ਼ੁਰੂ ਹੋ ਗਿਆ। ਜਿਹੜਾ ਵੀ ਵਿਅਕਤੀ ਹੱਥ ਵਿੱਚ ਕਲਮ ਜਾਂ ਵਹੀ ਖਾਤਾ ਫੜਿਆ ਨਜ਼ਰ ਆਉਂਦਾ, ਸਿਪਾਹੀ ਉਸ ਨੂੰ ਮੌਤ ਦੇ ਘਾਟ ਉਤਾਰ ਦਿੰਦੇ। ਇਹ ਉਹ ਸਮਾਂ ਸੀ ਜਦੋਂ ਅੰਗਰੇਜ਼ਾਂ ਨੇ ਮਹਿਸੂਸ ਕੀਤਾ ਕਿ ਸਿੱਖ ਰਾਜ ਅੰਦਰੋਂ ਖੋਖਲਾ ਹੋ ਚੁੱਕਾ ਹੈ। ਡੋਗਰਾ ਧਿਆਨ ਸਿੰਘ ਜਾਣਦਾ ਸੀ ਕਿ ਜਿੰਨੀ ਦੇਰ ਚੰਦ ਕੌਰ ਜਿਉਂਦੀ ਹੈ, ਸੰਧਾਵਾਲੀਏ ਸਰਦਾਰ ਸ਼ੇਰ ਸਿੰਘ ਵਿਰੁੱਧ ਬਗਾਵਤ ਕਰ ਸਕਦੇ ਹਨ। 11 ਜੂਨ 1842 ਨੂੰ ਇੱਕ ਘਿਨਾਉਣੀ ਸਾਜ਼ਿਸ਼ ਰਚੀ ਗਈ। ਰਾਣੀ ਦੀਆਂ ਦਾਸੀਆਂ ਨੂੰ ਡੋਗਰਿਆਂ ਨੇ ਖਰੀਦ ਲਿਆ। ਪਹਿਲਾਂ ਜ਼ਹਿਰ ਦੇਣ ਦੀ ਕੋਸ਼ਿਸ਼ ਕੀਤੀ ਗਈ। ਜਦੋਂ ਉਹ ਕਾਮਯਾਬ ਨਾ ਹੋਏ ਤਾਂ ਰਾਤ ਵੇਲੇ ਸੁੱਤੀ ਰਾਣੀ ਦੀ ਭਾਰੇ ਵੱਟੇ ਨਾਲ ਵਾਰ ਕਰਕੇ ਹੱਤਿਆ ਕਰ ਦਿੱਤੀ ਗਈ। 3 ਦਿਨ ਤੜਫਣ ਤੋਂ ਬਾਅਦ 13 ਜੂਨ 1842 ਨੂੰ ਪੰਜਾਬ ਦੀ ਮਹਾਰਾਣੀ ਦਮ ਤੋੜ ਗਈ। ਧਿਆਨ ਸਿੰਘ ਨੇ ਗਵਾਹੀ ਮਿਟਾਉਣ ਲਈ ਕਾਤਲ ਦਾਸੀਆਂ ਨੂੰ ਵੀ ਮਰਵਾ ਦਿੱਤਾ।
ਕਹਾਣੀ ਦਾ ਅੰਤ ਇੱਥੇ ਨਹੀਂ ਹੋਇਆ। ਮਹਾਰਾਣੀ ਦੇ ਕਤਲ ਦਾ ਬਦਲਾ ਲੈਣ ਲਈ ਸੰਧਾਵਾਲੀਏ ਸਰਦਾਰ, ਜੋ ਅੰਗਰੇਜ਼ਾਂ ਦੀ ਸ਼ਰਨ ਵਿੱਚ ਸਨ, ਵਾਪਸ ਲਾਹੌਰ ਆਏ। ਅੰਗਰੇਜ਼ ਏਜੰਟ ਜਾਰਜ ਰਸਲ ਕਲਰਕ ਨੇ ਬੜੀ ਚਲਾਕੀ ਨਾਲ ਸ਼ੇਰ ਸਿੰਘ ਨੂੰ ਮਨਾ ਲਿਆ ਸੀ ਕਿ ਸੰਧਾਵਾਲੀਏ ਉਸ ਦੇ ਵਫ਼ਾਦਾਰ ਰਹਿਣਗੇ, ਪਰ ਇਹ ਮੌਤ ਦਾ ਵਾਰੰਟ ਸੀ। 15 ਸਤੰਬਰ 1843 ਦਾ ਦਿਨ ਚੜ੍ਹਿਆ। ਮਹਾਰਾਜਾ ਸ਼ੇਰ ਸਿੰਘ ਲਾਹੌਰ ਦੇ ਬਾਹਰਵਾਰ ਸ਼ਾਹ ਬਿਲਾਵਲ ਵਿਖੇ ਫੌਜ ਦਾ ਮੁਆਇਨਾ ਕਰ ਰਹੇ ਸਨ। ਅਜੀਤ ਸਿੰਘ ਸੰਧਾਵਾਲੀਆ ਇੱਕ ਨਵੀਂ ਦੋ ਨਾਲੀ ਬੰਦੂਕ ਲੈ ਕੇ ਆਇਆ। ਉਸਨੇ ਕਿਹਾ ਕਿ ਮਹਾਰਾਜ, ਇਹ ਬੰਦੂਕ ਅੰਗਰੇਜ਼ਾਂ ਤੋਂ ਲਿਆਂਦੀ ਹੈ, ਜ਼ਰਾ ਵੇਖੋ। ਸ਼ੇਰ ਸਿੰਘ ਨੇ ਜਿਵੇਂ ਹੀ ਬੰਦੂਕ ਫੜਨ ਲਈ ਹੱਥ ਵਧਾਇਆ, ਅਜੀਤ ਸਿੰਘ ਨੇ ਟ੍ਰਿਗਰ ਦਬਾ ਦਿੱਤਾ। ਗੋਲੀਆਂ ਸਿੱਧੀਆਂ ਮਹਾਰਾਜੇ ਦੀ ਛਾਤੀ ਵਿੱਚ ਵੱਜੀਆਂ। ਅਜੀਤ ਸਿੰਘ ਨੇ ਤੁਰੰਤ ਤਲਵਾਰ ਨਾਲ ਮਹਾਰਾਜੇ ਦੀ ਹੱਤਿਆ ਕਰ ਦਿੱਤੀ। ਪਰ ਜ਼ੁਲਮ ਦੀ ਹੱਦ ਅਜੇ ਬਾਕੀ ਸੀ। ਇਸੇ ਵਕਤ ਲਹਿਣਾ ਸਿੰਘ ਸੰਧਾਵਾਲੀਆ ਬਾਗ ਦੇ ਦੂਜੇ ਪਾਸੇ ਗਿਆ, ਜਿੱਥੇ ਸ਼ੇਰ ਸਿੰਘ ਦਾ 12 ਸਾਲਾਂ ਦਾ ਪੁੱਤਰ ਕੰਵਰ ਪ੍ਰਤਾਪ ਸਿੰਘ ਗਰੀਬਾਂ ਨੂੰ ਦਾਨ ਕਰ ਰਿਹਾ ਸੀ। ਲਹਿਣਾ ਸਿੰਘ ਨੇ ਬੱਚੇ ਨੂੰ ਗਰਦਨ ਤੋਂ ਫੜਿਆ। ਕੰਵਰ ਪ੍ਰਤਾਪ ਸਿੰਘ ਨੇ ਤਰਲਾ ਕੀਤਾ ਕਿ ਬਾਬਾ ਜੀ, ਮੈਨੂੰ ਨਾ ਮਾਰੋ, ਮੈਂ ਤੁਹਾਡੀਆਂ ਗਊਆਂ ਚਾਰ ਲਿਆ ਕਰਾਂਗਾ, ਮੈਂ ਰਾਜ ਨਹੀਂ ਮੰਗਦਾ। ਪਰ ਸੱਤਾ ਦੇ ਭੁੱਖੇ ਲਹਿਣਾ ਸਿੰਘ ਨੇ ਇੱਕ ਨਾ ਸੁਣੀ ਅਤੇ ਬੇਰਹਿਮੀ ਨਾਲ ਉਸ ਬੱਚੇ ਦੀ ਵੀ ਹੱਤਿਆ ਕਰ ਦਿੱਤੀ। ਇਸ ਖੂਨੀ ਖੇਡ ਦੇ ਅੰਤ ਵਿੱਚ ਵਜ਼ੀਰ ਧਿਆਨ ਸਿੰਘ ਡੋਗਰਾ ਦਾ ਵੀ ਨੰਬਰ ਆ ਗਿਆ। ਜਦੋਂ ਸੰਧਾਵਾਲੀਏ ਕਿਲ੍ਹੇ ਵੱਲ ਜਾ ਰਹੇ ਸਨ ਤਾਂ ਰਸਤੇ ਵਿੱਚ ਉਹਨਾਂ ਨੂੰ ਧਿਆਨ ਸਿੰਘ ਮਿਲਿਆ। ਅਜੀਤ ਸਿੰਘ ਨੇ ਬਿਨਾਂ ਕੋਈ ਗੱਲ ਕੀਤੇ ਧਿਆਨ ਸਿੰਘ ਦੇ ਢਿੱਡ ਵਿੱਚ ਗੋਲੀ ਮਾਰ ਦਿੱਤੀ। ਜਿਸ ਸ਼ਖਸ ਨੇ ਸਾਰਿਆਂ ਨੂੰ ਆਪਣੀਆਂ ਉਂਗਲਾਂ ਤੇ ਨਚਾਇਆ ਸੀ, ਉਹ ਸੜਕ ਤੇ ਨਿਰਜੀਵ ਪਿਆ ਸੀ। ਇਹ ਸਭ ਵੇਖ ਕੇ ਧਿਆਨ ਸਿੰਘ ਦੇ ਪੁੱਤਰ ਹੀਰਾ ਸਿੰਘ ਡੋਗਰਾ ਨੇ ਫੌਜ ਨੂੰ ਭੜਕਾਇਆ ਅਤੇ ਅਗਲੇ ਹੀ ਦਿਨ ਸੰਧਾਵਾਲੀਏ ਸਰਦਾਰਾਂ ਨੂੰ ਮਾਰ ਮੁਕਾਇਆ। ਲਾਹੌਰ ਖੂਨ ਨਾਲ ਨਹਾਤਾ ਹੋਇਆ ਸੀ। 1839 ਵਿੱਚ ਜਿਸ ਪੰਜਾਬ ਦੀਆਂ ਸਰਹੱਦਾਂ ਕਾਬੁਲ ਤੱਕ ਸੁਰੱਖਿਅਤ ਸਨ, 1843 ਤੱਕ ਉਹ ਪੰਜਾਬ ਲਾਵਾਰਿਸ ਹੋ ਚੁੱਕਾ ਸੀ। ਸ਼ਾਹ ਮੁਹੰਮਦ ਨੇ ਇਸ ਤਰਾਸਦੀ ਨੂੰ ਵੇਖਦੇ ਹੋਏ ਹੀ ਲਿਖਿਆ ਸੀ, ਸ਼ਾਹ ਮੁਹੰਮਦਾ ਇੱਕ ਸਰਕਾਰ ਬਾਝੋਂ, ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ।